ਮੋਟੋ, ਜੇ ਤੂੰ ਆ ਜਿੱਤ ਗਈ, ਠੀਕ ਆ, ਤੈਨੂੰ ਮੈਂ 100 ਰੁਪਇਆ ਦਊਂਗਾ।
ਬਸ 100 ਹੀ?
ਲੈ ਹੋਰ 5 ਲੱਖ ਦੇ ਦਾਂ?
200 ਤਾਂ ਹੋਵੇ।
ਚਲੋ ਜਿੱਤ ਸਹੀ, ਫਿਰ 500 ਹੀ ਕਰ ਲਾਂਗੇ। ਪਰ ਸ਼ਰਤ ਇਹ ਆ, ਹਾਂ, ਵੀ ਮਤਲਬ ਐਵੇਂ ਗਿਣ, 1, 2, 3, 4, 5, 6, 7।
ਹਾਂ।
1, 2, 3, 4, 5, 6, 7।
ਹਾਂ।
ਇੱਧਰ ਵੀ ਸੱਤ ਆਉਣੇ ਚਾਹੀਦੇ, ਇੱਧਰ ਵੀ ਸੱਤ ਆਉਣੇ ਚਾਹੀਦੇ ਆ। ਓਕੇ। ਇਹਨਾਂ ਦੇ ਵਿੱਚੋਂ ਮੈਂ ਇੱਕ ਗਲਾਸ ਚੱਕ ਲੈਣਾ, ਪਾਸੇ ਰੱਖਤਾ। ਹੁਣ ਇੱਧਰ 1, 2, 3, 4, 5, 6 ਹੋ ਗਏ ਨਾ, ਤੇ ਇੱਧਰ ਵੀ ਸੱਤ ਆਉਣੇ ਚਾਹੀਦੇ, ਉੱਧਰ ਵੀ ਸੱਤ ਹੋਣੇ ਚਾਹੀਦੇ। ਤੇ ਆਹ ਲੈ 100 ਰੁਪਇਆ ਕਰ।
ਇਹ ਤਾਂ ਬਹੁਤ ਆਸਾਨ ਆ।
ਹੋ ਗਿਆ?
1, 2, 3, 4, 5, 6।
ਹਾਂ, ਤੇ 1, 2, 3, 4, 5, 6, 6 ਆਏ, ਸੱਤ ਕਰਨੇ ਆ। ਮੈਨੂੰ ਲੱਗਦਾ ਮੇਰਾ 100 ਗਿਆ। ਆਹ ਕਿੱਧਰ ਕੀਤਾ? ਕੀਤਾ ਕਿੱਧਰ ਆ? ਆਹ ਕਿੱਧਰ ਕੀਤਾ?
1, 2, 3, 4, 5, 6, 7।
ਹਾਂ।
1, 2, 3, 4, 5, 6, 7।
ਹਾਂ।
ਹੋ ਗਏ ਨਾ?
Very good. ਚੱਲ ਠੀਕ ਆ।
ਲੈ 100 ਰੁਪਇਆ ਦੇ, ਮੈਂ ਜਿੱਤ ਗਈ ਆਂ।
ਕਿਹੜਾ 100?
ਲੈ ਬਈ, ਮੁੱਕਰ ਗਏ ਹੋ।
ਚੱਲ।
ਹੈਲੋ ਗਾਇਸ, ਜਿੱਤ ਲਿਆ 100 ਰੁਪਇਆ। ਆਸਾਨ ਜਿਹੀ ਗੇਮ ਸੀਗੀ, ਇਹਨਾਂ ਨੂੰ ਲੱਗਿਆ ਕਿਤੇ ਮੇਰਾ ਇੰਨਾ ਦਿਮਾਗ ਹੀ ਨਹੀਂ ਹੈਗਾ।
1, 2, 3, 4, 5, 6, 7।
1, 2, 3, 4, 5, 6, 7। ਕਰਤਾ ਨਾ ਕਿ ਮੈਨੂੰ ਤੁਸੀਂ ਬੇਵਕੂਫ ਸਮਝਿਆ ਹੋਇਆ। ਇਹ ਤਾਂ 100